ਅੱਜ ਅਸੀਂ ਸਰਹੰਦ ਰਾਜਪੁਰਾ ਰੋਡ ਤੇ ਬਸੰਤਪੁਰਾ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ D D C online channel ਦੇ ਵੱਲੋਂ ਵਿਸ਼ੇਸ਼ ਤੌਰ ਤੇ ਇਹ ਸਾਡਾ ਉਪਰਾਲਾ ਜਾਰੀ ਹੈ ਕਿ ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦੇ ਨਾਲ ਜੋੜੀਏ। ਇਸ ਜਗ੍ਹਾ ਦੇ ਉੱਪਰ ਆਰਗੈਨਿਕ ਖੇਤੀ ਹੁੰਦੀ ਹੈ ਔਰ ਦਾਸ ਫਾਰਮ ਹੈ। ਜਿਤਨੀਆਂ ਵੀ ਚੀਜ਼ਾਂ ਕਿਚਨ ਦੇ ਵਿਚਕਾਰ ਵਰਤੋਂ ਦੇ ਵਿੱਚ ਆਉਂਦੀਆਂ ਹਨ, ਇਹਨਾਂ ਦਾ ਇੱਕ ਆਪਣਾ ਹੀ ਨਿਰਾਲਾ ਉਦਮ ਹੈ ਔਰ ਇਸ ਦੇ ਲਈ ਇਹਨਾਂ ਨੇ ਵੱਖਰੇ ਵੱਖਰੇ ਤੌਰ ਦੇ ਉੱਪਰ ਵੱਖ-ਵੱਖ ਖੇਤੀ ਕਰ ਰੱਖੀ ਹੈ, ਜਿਹਦੇ ਸਰਸੋਂ ਦੀ ਖੇਤੀ ਵੀ ਹੈ, ਗੁੜ ਵੀ ਬਣਦਾ ਹੈ, ਸ਼ੱਕਰ ਵੀ ਬਣਦੀ ਹੈ, ਮਸਾਲੇ ਵੀ ਹਨ, ਕਣਕ ਦਾ ਵੀ ਹੈ, ਹੋਰ ਵੀ ਐਸੀਆਂ ਚੀਜ਼ਾਂ ਜਿਹੜੀਆਂ ਸਾਡੀ ਕਿਚਨ ਦੇ ਵਿੱਚ ਵਰਤੋਂ 'ਚ ਆਉਂਦੀਆਂ ਹਨ, ਉਸ ਨੂੰ ਔਰਗੈਨਿਕ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਅੱਜ ਇੱਥੇ ਜਿਹੜੀ ਚੀਜ਼ ਦਿਖਾਵਾਂਗੇ, ਉਹ ਗੁੜ ਕਿਵੇਂ ਬਣਦਾ ਹੈ, ਸ਼ੱਕਰ ਕਿਵੇਂ ਬਣਦੀ ਹੈ, ਸਰਸੋਂ ਦਾ ਤੇਲ ਕਿਵੇਂ ਕੱਢਿਆ ਜਾਂਦਾ ਹੈ, ਉਹ ਕੋਲਡ ਪ੍ਰੈਸ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਦੀ ਆਮ ਤੌਰ ਤੇ ਡਾਕਟਰ ਰਿਕਮੈਂਡ ਕਰਦੇ ਹਨ ਕਿ ਕੋਲਡ ਪ੍ਰੈਸ ਤੇਲ ਵਰਤੋ, ਉਹ ਸਾਰਾ ਅਸੀਂ ਤੁਹਾਨੂੰ ਦਿਖਾਵਾਂਗੇ। ਆਓ ਇਸ ਫਾਰਮ ਦੇ ਵਿਚਕਾਰ ਜੁੜਦੇ ਹੋਏ ਸਭ ਤੋਂ ਪਹਿਲਾਂ ਅਸੀਂ ਗੁੜ ਔਰ ਸ਼ੱਕਰ ਵੱਲ ਚੱਲਦੇ ਹਾਂ।
ਜੀ ਸਰ।
ਅਕਸਰ ਮਾਰਕੀਟ ਦੇ ਵਿਚਕਾਰ ਚੱਲਦਾ ਹੈ ਕੋਲਡ ਪ੍ਰੈਸ ਤੇਲ ਵਰਤਿਆ ਜਾਵੇ, ਡਾਕਟਰ ਅਕਸਰ ਰਿਕਮੈਂਡ ਕਰਦੇ ਨੇ।
ਜੀ ਸਰ, ਜੀ ਸਰ, ਜੀ ਸਰ।
ਉਹ ਕੋਲਡ ਪ੍ਰੈਸ ਆਮ ਲੋਕਾਂ ਨੂੰ ਨਹੀਂ ਪਤਾ।
ਜੀ ਸਰ, ਜੀ ਸਰ।
ਲੋਕਾਂ ਦਾ ਲਿਖਿਆ ਅੱਜ ਨਵੀਂ ਜਨਰੇਸ਼ਨ ਨੂੰ ਇਸ ਬਾਰੇ ਕੋਲਡ ਦਾ ਮਤਲਬ ਹੀ ਨਹੀਂ ਪਤਾ, ਕੋਲਡ ਨੂੰ ਠੰਡਾ ਸਮਝ ਲਿਆ, ਉਹਨਾਂ ਨੂੰ ਨਹੀਂ ਪਤਾ ਕਿ ਪ੍ਰੋਸੈਸਿੰਗ ਕੀ ਹੈ।
ਜੀ। ਜੀ ਸਰ, ਜੀ ਸਰ।
ਬਟ ਜਦ ਕਿ ਇੱਕ ਅਸੂਲਨ ਕੋਲਡ ਪ੍ਰੈਸ ਜੋ ਪੁਰਾਣੇ ਕੋਲੂ ਹੋਇਆ ਕਰਦੇ ਸੀ, ਉਹਨਾਂ ਦੇ ਵਿਚਕਾਰ ਉਹਨੂੰ ਘੁਮਾ ਕੇ ਲੱਕੜ ਦੇ ਨਾਲ ਅੱਗੇ ਬੈਲ ਬੰਨਿਆ ਜਾਂਦਾ ਸੀ ਤੇ ਉਹਨੂੰ ਤੇਲ ਕੱਢਿਆ ਜਾਂਦਾ ਸੀ।
ਬੈਲ ਨਾਲ ਬੈਲ ਬੰਨਿਆ ਜਾਂਦਾ ਸੀ, ਹਾਂਜੀ ਸਰ। ਜੀ ਸਰ, ਜੀ ਸਰ।
ਤੁਸੀਂ ਇਸ ਨੂੰ ਕੋਲਡ ਪ੍ਰੈਸ ਕਿਵੇਂ, ਅੱਜ ਕੱਲ੍ਹ ਨਵੀਂ ਟੈਕਨੀਕ ਦੇ ਨਾਲ ਕੋਲਡ ਪ੍ਰੈਸ ਕਿਵੇਂ ਤਿਆਰ ਹੋ ਰਿਹਾ ਹੈ?
ਸਰ, ਉਹ ਸੇਮ ਹੀ ਹੈ, ਸਾਡਾ ਕੋਲੂ ਸੇਮ ਹੈ ਤੇ ਉਹ ਲੱਕੜ ਦਾ ਹੀ ਕੋਲੂ ਹੈ।
ਹੂੰ ਹੂੰ
ਪਲੱਸ ਇਹ ਹੈ ਵੀ ਬੈਲ ਦੀ ਜਗ੍ਹਾ ਤੇ ਸਾਡੀ ਮੋਟਰ ਲੱਗੀ ਹੋਈ ਹੈ ਸਲੋ ਚੱਕਰਾਂ ਤੇ, ਉਹਦੀ ਵੱਡੀ ਪੁਲੀ ਹੈ, ਬਹੁਤ ਸਲੋ ਚੱਕਰਾਂ ਤੇ ਚੱਲਦੀ ਹੈ ਉਹ, ਤੇ ਉਹਦੇ ਨਾਲ ਅਸੀਂ ਤੇਲ।
ਠੀਕ ਹੈ, ਠੀਕ ਹੈ, ਉਹ ਸਾਨੂੰ ਦਿਖਾਓ ਕਿਸ ਤਰ੍ਹਾਂ ਦਾ ਜੀ ਹੈ।
ਹਾਂਜੀ ਹਾਂਜੀ ਸਰ, ਹਾਂਜੀ।
ਆਓ ਜੀ, ਅੱਜ ਇਹਨਾਂ ਦੇ ਕੋਲਡ ਪ੍ਰੈਸ ਅਸੀਂ ਉਹ ਦੇਖਾਂਗੇ। ਹਾਂ, ਗੁੱਡ,
ਜਿਵੇਂ ਸਰ ਇਹਦਾ ਜਿਹੜਾ ਬੇਲਣਾ ਇਹ ਵੀ ਨਿੰਮ ਦਾ ਹੈ, ਇਹਦੇ ਅੰਦਰ ਵੀ ਇਹ ਲੱਕੜ ਦਾ ਲੱਗਿਆ ਹੋਇਆ ਹੈ ਇਹਦੇ ਵਿੱਚ, ਤੇ ਇਹਦੇ ਨਾਲ ਜਿਹੜਾ ਕੋਲ ਇਹ ਬਹੁਤ ਸਲੋ ਚੱਲਦਾ।
ਠੀਕ ਹੈ, ਠੀਕ ਹੈ,
ਇਹਦੀ ਪ੍ਰੋਡਕਸ਼ਨ ਵੀ ਜਿਹੜੀ ਹੈਗੀ ਆ ਥੋੜੀ ਨਾਰਮਲ ਉਹਦੇ ਨਾਲੋਂ ਵੀਹ ਪੱਚੀ ਪਰਸੈਂਟ ਘੱਟ ਹੁੰਦੀ ਹੈ, ਕਿਉਂਕਿ ਇਹਨੇ ਸਲੋ ਕੱਢਣਾ।
ਹੂੰ ਹੂੰ ਅੱਛਾ, ਠੀਕ ਹੈ।
ਦੂਸਰਾ ਜਿਹੜਾ ਹੈਗਾ ਮਤਲਬ ਉਹ ਆਪਣਾ ਨਾਰਮਲ ਜਿਹੜਾ ਆਪਾਂ ਪੱਕੀ ਦੂਸਰੀ ਕਹਿੰਦੇ ਆ, ਜਿਹੜਾ ਰੈਗੂਲਰ ਯੂਜ਼ ਕਰਦੇ ਆ, ਤਾਂ ਉਹਦੇ ਨਾਲ ਇਹਦਾ ਬਹੁਤ ਡਿਫਰੈਂਸ ਆ।
ਮਾਰਕੀਟ ਦੇ ਵਿਚਕਾਰ ਵੀ ਅਕਸਰ ਅਸੀਂ ਦੁਕਾਨਾਂ ਤੋਂ ਦੇਖਦੇ ਹਾਂ ਕਿ ਜਿਹੜਾ ਕੋਲੂ ਮਿਲਦਾ ਹੈ ਕਈ ਜਗ੍ਹਾ ਦੇ ਉੱਪਰ, ਦੁਕਾਨਾਂ ਦੇ ਬਾਜ਼ਾਰਾਂ 'ਚ ਕੱਢਿਆ ਜਾਂਦਾ ਹੈ, ਬਿਲਕੁਲ ਦੇਖਣ ਦੇ ਵੀ ਘਰ ਇਸੇ ਤਰ੍ਹਾਂ ਹੀ ਨਜ਼ਰ ਆਉਂਦਾ, ਚਾਹੇ ਉਹਨਾਂ ਕੋਲ ਛੋਟੇ ਪਏ ਹੁੰਦੇ ਨੇ, ਪਰ ਉਹ ਸਟੀਲ ਦਾ ਇਹ ਲੱਗਿਆ ਕਿ ਜਿਸ ਨਾਲ ਕੱਢਿਆ ਜਾਂਦਾ ਹੈ, ਉਸ ਨੂੰ ਜਦੋਂ ਘੁੰਮਦਾ ਹੈ ਤਾਂ ਉਸ ਨੂੰ ਹੌਟ ਪ੍ਰੈਸ ਕਿਹਾ ਜਾਂਦਾ ਹੈ।
ਜੀ ਜੀ।
ਫਰਕ ਸਿਰਫ ਇਤਨਾ ਹੈ ਕਿ ਇਹ ਲੱਕੜ ਦਾ, ਨਿੰਮ ਦੀ ਲੱਕੜ ਦਾ, ਇਸ ਨੂੰ ਕੋਲਡ ਪ੍ਰੈਸ ਕਿਹਾ ਜਾਂਦਾ ਹੈ।
ਕੋਲਡ ਪ੍ਰੈਸ ਕਿਹਾ ਜਾਂਦਾ।
ਤੋ ਇਸ ਲਈ ਇਸ ਦੀ ਮਾਰਕੀਟ ਦੇ ਵਿਚਕਾਰ ਵੈਲਿਊ ਸਭ ਤੋਂ ਜ਼ਿਆਦਾ ਇਸੇ ਦੀ ਮੰਨੀ ਜਾਂਦੀ ਹੈ। ਤੋ ਫਿਰ ਇਹ ਤੁਸੀਂ ਸਰਸੋਂ ਜਿਹੜੀ ਹੈ ਇੱਕ ਕਿਲੋ ਦੇ ਵਿਚਕਾਰੋਂ, ਸਰਸੋਂ ਦੇ ਤੇਲ ਦੇ ਵਿਚਕਾਰੋਂ ਕਿੰਨੀ ਕੁ ਸਰਸੋਂ ਕੱਢੇ ਤੇਲ ਨਿਕਲ ਆਉਂਦਾ?
ਇੱਕ ਕਿਲੋ ਦੇ ਵਿੱਚੋਂ ਜੀ ਇਹਦੇ 'ਚ ਨਿਕਲਦਾ ਢਾਈ ਸੌ ਗ੍ਰਾਮ।
ਢਾਈ ਸੌ ਗ੍ਰਾਮ, ਠੀਕ ਹੈ।
ਜਿਹੜਾ ਹੌਟ ਪ੍ਰੋਸੈਸ ਹੁੰਦਾ ਉਹਦੇ ਚੋਂ ਨਿਕਲਦਾ ਸਾਢੇ ਤਿੰਨ ਸੌ ਗ੍ਰਾਮ ਜੀ।
ਸਾਢੇ ਤਿੰਨ ਸੌ ਗ੍ਰਾਮ, ਠੀਕ ਹੈ, ਠੀਕ ਹੈ।
ਸਾਢੇ ਤਿੰਨ ਸੌ ਗ੍ਰਾਮ ਜੀ। ਹਾਂਜੀ ਹਾਂਜੀ, ਕਿਉਂਕਿ ਇਹਨੇ ਸਲੋ ਚੱਲਣਾ ਹੁੰਦਾ ਤਾਂ ਇਹਦੀ ਪ੍ਰੋਸੈਸਿੰਗ ਉਹ ਹੁੰਦੀ ਹੈ, ਤਾਂ ਇਹਦੇ ਚੋਂ ਘੱਟ ਨਿਕਲਦਾ ਜੀ ਤੇਲ।
ਤੇ ਆਪ ਤੇ ਲੱਗੇ ਹੱਥੀਂ ਤੁਹਾਡੇ ਤੋਂ ਇੱਕ ਨਵਾਂ ਪ੍ਰਸ਼ਨ ਹੋਰ ਵੀ ਪੁੱਛ ਲੈਂਦੇ ਹਾਂ ਕਿ ਅਕਸਰ ਮਾਰਕੀਟ ਦੇ ਵਿਚਕਾਰ ਸਰਸੋਂ ਜਿਹੜੀ ਹੈ ਉਹ ਦੋ ਕਿਸਮ ਦੀ ਮੰਨੀ ਜਾਂਦੀ ਹੈ, ਇੱਕ ਕਾਲੀ ਸਰਸੋਂ ਤੇ ਇੱਕ ਪੀਲੀ ਸਰਸੋਂ।
ਜੀ ਸਰ। ਜੀ ਸਰ। ਜੀ ਸਰ। ਹਾਂਜੀ ਹਾਂਜੀ। ਪੀਲੀ ਸਰਸੋਂ, ਹਾਂਜੀ ਹਾਂਜੀ।
ਪੀਲੀ ਸਰਸੋਂ ਦੀ ਖੇਤੀ ਪੰਜਾਬ ਦੇ ਵਿਚਕਾਰ ਬਹੁਤ ਘੱਟ ਹੈ, ਰਾਜਸਥਾਨ ਦੇ ਵਿਚਕਾਰ ਸੁਣਿਆ ਕਿ ਦੀ ਸਰਸੋਂ ਦੀ ਖੇਤੀ ਜ਼ਿਆਦਾ ਹੈ।
ਬਹੁਤ ਘੱਟ ਹੁੰਦੀ ਹੈ ਜੀ, ਬਹੁਤ ਘੱਟ, ਰਾਜਸਥਾਨ 'ਚ ਜ਼ਿਆਦਾ। ਹਾਂਜੀ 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 ਸਰ।
ਤੇ ਅਕਸਰ ਇਹ ਵੀ ਸੁਣਿਆ ਗਿਆ ਕਿ ਦੋਨਾਂ ਦੇ ਵਿਚਕਾਰੋਂ ਸਭ ਤੋਂ ਜ਼ਿਆਦਾ ਜਿਹੜਾ ਲਾਭ ਹੈ ਉਹ ਪੀਲੀ ਸਰਸੋਂ ਦੇ ਤੇਲ ਜ਼ਿਆਦਾ ਅੱਛਾ ਮੰਨਿਆ ਜਾਂਦਾ ਤੇ ਉਹ ਅੱਖਾਂ ਵੀ ਨਹੀਂ ਸਾੜਦਾ, ਕੋੜਾ ਵੀ ਨਹੀਂ ਹੁੰਦਾ, ਥਿਕਨੈਸ ਵੀ ਉਹਦੀ ਜ਼ਿਆਦਾ ਹੁੰਦੀ ਹੈ।
ਜੀ ਜੀ ਸਰ। ਜੀ ਸਰ। ਹਾਂਜੀ, ਠੀਕ ਹੈ ਜੀ। ਜੀ
ਪਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਦੋਨਾਂ ਦੇ ਵਿੱਚੋਂ ਕਿਹੜਾ ਬੈਟਰ ਹੈ?
ਸਰ, ਬੈਟਰ ਦੋਨੇ ਨੇ, ਪਰ ਜਿਹੜੀ ਜੈਲੋ ਆਪਣਾ ਆਇਲ ਹੁੰਦਾ ਅਤੇ ਉਹ ਆਪਾਂ ਹਰ ਇੱਕ ਖਾਣੇ ਦੇ ਵਿੱਚ ਯੂਜ਼ ਕਰ ਸਕਦੇ ਹਾਂ ਜੀ, ਅਤੇ ਉਹ ਇਕੁਅਲ ਟੂ ਓਲੀਵ ਆਇਲ ਹੁੰਦਾ, ਉਹਦੀ ਜਿਹੜੀ ਗੁਣਾਤਮਕ ਹੈ ਅਤੇ ਇਕੁਅਲ ਟੂ ਓਲੀਵ ਆਇਲ ਹੈ, ਹੈ ਨਾ।
ਠੀਕ ਠੀਕ ਹੈ, ਠੀਕ ਹੈ।
ਅਤੇ ਮਤਲਬ ਜਿਹੜੀ ਪੀਲੀ ਆਪਣੀ ਰੈਗੂਲਰ ਸਰਸੋਂ ਹੈ, ਉਹ ਆਪਾਂ ਹਰ ਇੱਕ ਖਾਣੇ 'ਚ ਯੂਜ਼ ਨਹੀਂ ਕਰਦੇ ਹੈਗੇ, ਕਿਉਂਕਿ ਉਹ 'ਚ ਕੜੱਤਣ ਹੁੰਦੀ ਹੈ ਤਾਂ ਉਹਦਾ ਟੇਸਟ ਥੋੜ੍ਹਾ ਡਿਫਰੈਂਟ ਹੁੰਦਾ। ਕੁਛ ਚੀਜ਼ਾਂ 'ਚ ਉਹ ਬਹੁਤ ਵਧੀਆ ਬਣਾਉਂਦੀ ਹੈ ਅਤੇ ਤਾਂ ਕਰਕੇ ਹੈ, ਮਤਲਬ ਜਿਹੜੀ ਪੀਲੀ ਸਰਸੋਂ ਆ ਉਹ ਆਪਾਂ ਹਰ ਇੱਕ ਖਾਣੇ 'ਚ ਯੂਜ਼ ਕਰ ਲੈਂਦੇ ਜੀ।
ਪੀਲੀ ਸਰਸੋਂ ਸਭ ਤੋਂ ਜ਼ਿਆਦਾ ਵਰਤੀ ਜਾਂਦੀ ਹੈ, ਮਤਲਬ ਖੇਤੀ ਦੇ ਵਿਚਕਾਰ।
ਜੀ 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 ਜੀ।
ਤੇ ਤੁਸੀਂ ਪੀਲੀ ਸਰਸੋਂ ਦੀ ਖੇਤੀ ਕਰਦੇ ਹੋ ਕਿ ਦੂਜੀ ਕਰਦੇ ਹੋ ਇੱਥੇ?
ਅਸੀਂ ਦੋਨੋਂ ਹੀ ਕਰਦੇ ਹਾਂ ਸਰ, ਦੋਨੇ ਕਰਦੇ ਹਾਂ।
ਦੋਨੋਂ ਹੀ ਕਰਦੇ ਹੋ, ਠੀਕ ਹੈ।
ਹਾਂਜੀ
ਸਾਨੂੰ ਬਹੁਤ ਅੱਛਾ ਲੱਗਿਆ ਜੀ। ਤੋ ਇਸੇ ਤਰ੍ਹਾਂ ਆਪਾਂ ਸਮੇਂ ਤੇ ਹੋਰ ਵੀ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਉਹਨਾਂ ਦੀ ਜਾਣਕਾਰੀ ਵੀ ਇਹਨਾਂ ਪਾਸੋਂ ਲਵਾਂਗੇ। ਸਰਦਾਰ ਭਗਤਦੀਪ ਸਿੰਘ ਜੀ, ਮੈਨੂੰ ਇਹ ਦੱਸੋ ਵੀ ਤੁਸੀਂ ਹੋਰ ਕਿਹੜੇ-ਕਿਹੜੇ ਪ੍ਰੋਡਕਟ ਆਪਣੇ ਫਾਰਮ ਦੇ ਵਿਚਕਾਰ ਔਰਗੈਨਿਕ ਤਰੀਕੇ ਨਾਲ ਤਿਆਰ ਕਰ ਰਹੇ ਹੋ?
ਸਰ, ਇੱਕ ਤਾਂ ਅਸੀਂ ਆਟਾ ਤਿਆਰ ਕਰਦੇ ਹਾਂ, ਮਤਲਬ ਸਾਡੇ ਕੋਲ ਚਪਾਤੀ ਦਾ ਹੈਗਾ ਆਟਾ ਅਤੇ ਇੱਕ ਸੋਨਾ ਮੋਤੀ ਕਣਕ ਦਾ ਜੀ।
ਠੀਕ ਹੈ। ਆਟ ਅੱਛਾ, ਸੋਨਾ ਮੋਤੀ ਕਣਕ, ਇਹ ਕੋਈ ਵੈਰਾਈਟੀ ਹੈ ਸੋਨਾ ਮੋਤੀ ਕਣਕ?
ਜੀ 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 ਜੀ। ਸੋਨਾ ਮੋਤੀ, ਹਾਂਜੀ, ਵੈਰਾਈਟੀ ਹੈ ਜੀ।
ਠੀਕ ਹੈ, ਰਿਕਮੈਂਡਡ ਐਗਰੀਕਲਚਰ,
ਇਹਦੇ ਵਿੱਚ ਸਰ ਰਿਕਮੈਂਡ, ਹਾਂਜੀ ਹਾਂ, ਰਿਕਮੈਂਡਡ ਹੈ। ਇਹਦੇ 'ਚ ਫੋਲਿਕ ਐਸਿਡ ਸਾਰੇ ਅਨਾਜ ਨਾਲੋਂ ਵੱਧ ਹੁੰਦਾ, ਇਹ 'ਚ ਸੋਲਾਂ ਪਰਸੈਂਟ ਫੋਲਿਕ ਐਸਿਡ ਹੁੰਦਾ।
ਠੀਕ ਹੈ,
ਜਦੋਂ ਆਪਾਂ ਰੋਟੀ ਬਣਾ ਲੈਂਦੇ ਹਾਂ ਅਤੇ ਇਸ ਤੇਰਾਂ ਪਰਸੈਂਟ ਰਹਿ ਜਾਂਦਾ, ਮਤਲਬ ਸਾਰੇ ਅਨਾਜਾਂ ਨਾਲੋਂ ਵੱਧ ਇਹਦੇ 'ਚ ਫੋਲਿਕ ਐਸਿਡ ਹੈ ਜੀ। ਅਤੇ ਗਲੂਟਨ ਬਹੁਤ ਘੱਟ ਹੈ, ਪਲੱਸ ਸ਼ੂਗਰ ਲੈਵਲ ਬਹੁਤ ਘੱਟ ਹੁੰਦਾ ਜੀ ਇਹਦੇ 'ਚ।
ਠੀਕ ਹੈ, ਠੀਕ ਹੈ। ਅੱਜ ਕੱਲ੍ਹ ਗਲੂਟਨ ਦਾ ਜ਼ਿਆਦਾ ਚੱਲਦਾ ਨਾ, ਐਲਰਜੀ ਹੋ ਜਾਂਦੀ ਹੈ ਲੋਕਾਂ ਨੂੰ।
ਜੀ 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 ਸਰ, ਹਾਂ, ਐਲਰਜੀ ਹੋ ਜਾਂਦੀ ਹੈ ਜੀ। ਹਾਂਜੀ ਹਾਂਜੀ। ਬੀ ਪੀ ਦੇ ਪੇਸ਼ੈਂਟਸ ਲਈ ਬਹੁਤ ਵਧੀਆ ਜੀ ਇਹ, ਮਤਲਬ ਨੈਚੁਰਲ ਤੁਹਾਡੇ ਲਈ ਸਾਰਾ ਵਧੀਆ ਇਹਦਾ, ਮਤਲਬ ਜਿਹੜਾ ਸੋਨਾ ਮੋਤੀ ਹੈ ਅਤੇ ਚਪਾਤੀ ਆ, ਜਿਹੜੀ ਚਪਾਤੀ ਦੀ ਮਤਲਬ ਬੇਸਿਕਲੀ ਪੀ ਏ ਯੂ ਵੱਲੋਂ ਇਹ ਵੈਰਾਈਟੀ ਨਵੀਂ ਕੱਢੀ, ਹਾਂ, ਰਿਕਮੈਂਡਡ ਹੈ ਨਵੀਂ ਵੈਰਾਈਟੀ ਕੱਢੀ।
ਠੀਕ ਹੈ, ਠੀਕ ਰਿਕਮੈਂਡਡ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ।
ਜੀ ਜੀ ਸਰ, ਜੀ ਸਰ ਜੀ।
ਠੀਕ ਹੈ, ਠੀਕ ਹੈ।
ਮਤਲਬ ਚਪਾਤੀ ਦਾ ਜਿਹੜੀ ਰੋਟੀ ਹੈ ਬਹੁਤ ਸੋ ਵਧੀਆ ਬਣਦੀ ਹੈ, ਮਤਲਬ ਟੇਸਟੀ ਵੀ ਹੁੰਦੀ ਅਤੇ ਵਧੀਆ ਵੀ ਹੁੰਦੀ ਹੈ ਜੀ। ਪਰ ਉਹ ਬਣੀ ਉਹ ਚਪਾਤੀ ਨਾਮ ਹੀ ਤਾਂ ਦਿੱਤਾ ਕਿਉਂਕਿ ਉਹ ਇਹਦੇ ਲਈ ਬਣਾਈ ਹੈ ਜੀ।
ਬਾਈਂਡਿੰਗ ਵੀ ਠੀਕ ਹੈ ਜੀ। ਜਿਸ ਤਰ੍ਹਾਂ ਕਿ ਮਾਰਕੀਟ ਦੇ ਵਿਚਕਾਰ ਚੱਲਦਾ, ਅੱਜ ਕੱਲ੍ਹ ਡਾਕਟਰ ਬਹੁਤ ਰਿਕਮੈਂਡ ਕਰਦੇ ਨੇ ਕਿ ਮੋਟਾ ਅਨਾਜ ਖਾਓ, ਮੋਟਾ ਅਨਾਜ ਖਾਓ, ਜਾਂ ਫਿਰ ਕਈ ਡਾਕਟਰ ਇਹ ਰਿਕਮੈਂਡ ਕਰਦੇ ਨੇ ਕਿ ਮਲਟੀਗ੍ਰੇਨ ਹੋਣਾ ਚਾਹੀਦਾ।
ਜੀ ਸਰ, ਜੀ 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 ਸਰ, ਜੀ
ਇਹ ਮਲਟੀਗ੍ਰੇਨ ਦਾ ਵੀ ਕੋਈ ਤੁਹਾਡੇ ਕੋਲ ਪ੍ਰੋਸੈਸ ਹੈ? ਕੋਈ ਅਲੱਗ-ਅਲੱਗ ਬਣਾ ਰਹੇ ਹੋ, ਕੋਈ ਜਵਾਰ, ਬਾਜਰਾ, ਇਹਨਾਂ ਦੇ ਕਰ ਕੋਈ?
ਸਰ, ਹਾਂਜੀ, ਮਲਟੀਗ੍ਰੇਨ ਵੀ ਕਰਦੇ ਹਾਂ, ਪਰ ਜਿਹੜੀ ਤੁਹਾਨੂੰ ਅਸੀਂ ਕਣਕ ਦੇ ਰਹੇ ਹਾਂ, ਮਤਲਬ ਵੀਟ ਦੇ ਰਹੇ ਹਾਂ ਆਪਣੀ ਸੋਨਾ ਮੋਤੀ ਤੇ ਚਪਾਤੀ, ਮਤਲਬ ਇਕੁਅਲ ਹੈ। ਤੁਸੀਂ ਮਤਲਬ ਜੇ ਇਕੱਲੀ ਵੀ ਖਾਓਗੇ ਤਾਂ ਵੀ ਤੁਹਾਨੂੰ ਇਹਦਾ ਕੋਈ ਡਰਾਬੈਕ ਨਹੀਂ ਹੈਗੇ, ਜਿਵੇਂ ਆਪਾਂ ਕਹਿੰਦੇ ਕਣਕ ਖਾਣ ਵਾਲੇ ਚੀਜ਼ਾਂ ਦੇ ਡਰਾਬੈਕ ਨੇ।
ਇਹਦੇ ਸ਼ੂਗਰ ਲੈਵਲ ਕਿੰਨਾ ਕੁ ਹੁੰਦਾ?
ਸ਼ੂਗਰ ਬਾਈ ਬਹੁਤ ਲੋ ਹੁੰਦਾ ਜੀ, ਸ਼ੂਗਰ ਪੇਸ਼ੈਂਟ ਇਹਨੂੰ ਆਰਾਮ ਨਾਲ ਖਾ ਸਕਦਾ ਜੀ।
ਠੀਕ ਹੈ। ਇਹ ਤੁਸੀਂ ਫਿਰ ਲੈਬ ਤੋਂ ਡਿਫਾਈਨ ਕਰਾਉਂਦੇ ਹੋਵੋਗੇ ਕਿਤਨੇ ਕਿਤਨੇ ਕੰਟੈਂਟਸ ਇਹਦੇ 'ਚ ਕਿਤਨੇ ਕਿਤਨੇ ਹੈ।
ਜੀ ਜੀ ਸਰ, ਜੀ ਸਰ। ਹਾਂ, ਮਤਲਬ ਆਰਗੈਨਿਕ ਡਿਫਾਈਨ ਹੋ ਜਾਂਦਾ, ਬਾਕੀ ਤਾਂ ਸਾਰਾ ਕੁਝ ਇਹਦਾ ਹੈ ਵੀ ਜੋ ਵੀ ਇਹਦੇ ਵਿੱਚ ਹੈ ਕਿੰਨੀ ਘੱਟ ਹੈ ਜੀ, ਪ੍ਰੋਪਰਲੀ ਉਹਦੀ ਉਹ ਹੈ ਜੀ।
ਠੀਕ ਹੈ, ਬਹੁਤ ਅੱਛਾ ਲੱਗਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਸਾਡੇ ਪਾਠਕਾਂ ਨੂੰ, ਸਰੋਤਿਆਂ ਨੂੰ ਜਾਣਕਾਰੀ ਦਿੰਦੇ ਰਹੋ ਤਾਂ ਜੋ ਤੁਹਾਡੇ ਵੱਧ ਤੋਂ ਵੱਧ ਇਹ ਨੌਲੇਜ ਲੋਕਾਂ ਨੂੰ ਮਿਲ ਸਕੇ, ਕਿਉਂਕਿ ਮਾਰਕੀਟ ਦੇ ਵਿਚਕਾਰ ਅੱਜ ਕੱਲ੍ਹ ਕੋਈ ਐਸੀ ਪ੍ਰੋਡਕਟ ਨਹੀਂ ਮਿਲਦਾ ਜਿਹਦੇ 'ਚ ਅਡਲਟਰੇਸ਼ਨ ਨਹੀਂ, ਔਰ ਬਿਮਾਰੀਆਂ ਵੀ ਸਾਨੂੰ ਤਾਂਹੀਓ ਫੜ ਰਹੀਆਂ ਨੇ ਕਿ ਅਡਲਟਰੇਸ਼ਨ ਵਾਲੀਆਂ ਚੀਜ਼ਾਂ ਅਸੀਂ ਖਾ ਰਹੇ ਹਾਂ।
Thank you sir, thank you.
ਤੋ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਇਹ ਬਹੁਤ ਵੱਡਾ ਉਦਮ ਤੁਸੀਂ ਫੜਿਆ, ਉਦਮ ਚੱਕਿਆ ਜਿਹੜਾ ਕਿ ਤੁਸੀਂ ਨੈਚੁਰਲ ਤਰੀਕੇ ਦੇ ਨਾਲ, ਔਰਗੈਨਿਕ ਤਰੀਕੇ ਨਾਲ ਚੀਜ਼ਾਂ ਬਣਾ ਰਹੇ ਹੋ। ਸੋ ਅਸੀਂ ਅੱਜ ਜੁੜੇ ਸੀਗੇ ਭਗਤ ਦੀਪ ਸਿੰਘ ਜੀ ਸ਼ੇਰਗਿੱਲ, ਜਿਨ੍ਹਾਂ ਦਾ ਦਾਸ ਫਾਰਮ ਹੈ, ਔਰ ਇਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਇੱਥੇ ਗੁੜ ਕਿਵੇਂ ਬਣਦਾ ਹੈ, ਕਿਉਂਕਿ ਬਿਲਕੁਲ ਅਸੀਂ ਵੀ ਦੇਖਿਆ ਆ ਕੇ ਬਹੁਤ ਸਾਫ਼ ਸੁਥਰੇ ਢੰਗ ਦੇ ਨਾਲ ਇਹਨਾਂ ਦਾ ਕੰਮ ਚੱਲ ਰਿਹਾ ਔਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਸੇਵਾਵਾਂ 'ਚ ਲੱਗੇ ਹੋਏ ਨੇ, ਔਰ ਜਿੱਥੇ ਤੱਕ ਇਹਨਾਂ ਨੇ ਆਪਣੇ ਰੇਟਸ ਵੀ ਦੱਸੇ ਨੇ, ਉਹਨਾਂ ਦੇ ਵਿਚਕਾਰ ਵੀ ਬੜੇ ਜੈਨੂਅਨ ਜਿਹੇ ਰੇਟਸ ਦੱਸੇ ਨੇ।
ਵਧੀਆ
ਤੋ ਇਸੇ ਤਰ੍ਹਾਂ ਆਸ ਕਰਦੇ ਹਾਂ ਕਿ ਤੁਸੀਂ ਵੀ ਜਿੱਥੋਂ ਵੀ ਕੋਈ ਚੀਜ਼ ਲੈਣੀ ਹੋਵੇ, ਔਰਗੈਨਿਕ ਖਾਣਾ ਹੀ ਖਾਧਾ ਜਾਵੇ।
ਲਾਉਣ ਲਈ ਉਹ ਜ਼ਿਆਦਾਤਰ ਜੀ ਬੰਦਾ।
ਸੋ ਆਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।